ਇਨਸਾਨ ਨੂੰ ਮਾੜੇ ਕੰਮਾਂ ਦੇ ਨਤੀਜੇ ਭੁਗਤਣੇ ਪੈਂਦੇ ਹਨ। ਬਠਿੰਡਾ ਪੁਲਿਸ ਨੇ ਇੱਕ ਵਿਅਕਤੀ ਨੂੰ ਪੱਚੀ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਥਾਣਾ ਥਰਮਲ ਵਿਖੇ ਮਾਮਲਾ ਦਰਜ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਥਾਣਾ ਥਰਮਲ ਦੀ ਪੁਲਿਸ ਨੇ ਐਨਐਫ ਰੋਡ ਤੋਂ ਇੱਕ ਵਿਅਕਤੀ ਨੂੰ ਪੱਚੀ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ ਅਤੇ ਉਸ ਦੀ ਪਹਿਚਾਣ ਸੰਦੀਪ ਉਰਫ ਕਾਕਾ ਵਜੋਂ ਹੋਈ ਹੈ ਅਤੇ ਇਹ ਹੈਰੋਇਨ ਵੇਚਣ ਦੇ ਲਈ ਜਾ ਰਿਹਾ ਸੀ। ਇਸ ਤੇ ਪਹਿਲਾਂ ਵੀ ਦੋ ਮਾਮਲੇ ਦਰਜ ਹਨ। ਉਹਨਾਂ ਕਿਹਾ ਕਿ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਵੀ ਜਾਂਚੇ ਜਾਣਗੇ ਕਿ ਇਹ ਕਿੱਥੋਂ ਲਿਆਉਂਦਾ ਸੀ ਅਤੇ ਕਿੱਥੇ ਵੇਚਦਾ ਸੀ। ਉਹਨਾਂ ਨਸ਼ਾ ਤਸਕਰਾਂ ਨੂੰ ਵੀ ਵਾਰਨਿੰਗ ਦਿੱਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਨਾਲ ਸਖਤੀ ਨਾਲ ਨਿਪਟਿਆ ਜਾਵੇਗਾ ਅਤੇ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਵੀ ਉਹਨਾਂ ਅਪੀਲ ਕੀਤੀ ਕਿ ਉਹ ਨਸ਼ਾ ਛਡਾਊ ਕੇਂਦਰਾਂ ਵਿੱਚ ਜਾ ਕੇ ਨਸ਼ਾ ਛੱਡਣ ਅਤੇ ਆਪਣੀ ਖੁਸ਼ੀ ਦੀ ਜ਼ਿੰਦਗੀ ਜਿਉਣ। ਉਹਨਾਂ ਕਿਹਾ ਕਿ ਕੋਈ ਵੀ ਵਿਅਕਤੀ ਸਾਡੇ ਫੋਨ ਨੰਬਰਾਂ ਤੇ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦੇ ਸਕਦਾ ਹੈ ਅਤੇ ਉਸ ਦੀ ਪਹਿਚਾਣ ਗੁਪਤ ਰੱਖੀ ਜਾ ਜਾਵੇਗੀ।
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਾਣਾ ਥਰਮਲ। ਇਹ ਜੀ ਮਾਣਯੋਗ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਸੰਦੀਪ ਸਿੰਘ ਉਰਫ ਕਾਕਾ ਪੁੱਤਰ ਗੁਰਬਚਨ ਸਿੰਘ ਨਾਂ ਦਾ ਵਿਅਕਤੀ ਪੱਚੀ ਗ੍ਰਾਮ ਹੈਰੋਇਨ ਚਿੱਟਾ ਸਮੇਤ ਕਾਬੂ ਕੀਤਾ ਹੈ। ਇਹ ਜੀ ਅਸੀਂ ਐਨਐਫਐਲ ਰੋਡ ਉੱਥੋਂ ਇਹਨੂੰ ਕਾਬੂ ਕੀਤਾ ਤੇ ਇਹ ਗਾਂਹ ਕੁਛ ਪੀਣ ਵਾਸਤੇ, ਗਾਂਹ ਵੇਚਣ ਵਾਸਤੇ ਵੀ ਲੈ ਕੇ ਆਇਆ ਸੀ। ਹੋਰ ਇਹ ਤੇ ਪਹਿਲਾਂ ਦੋ ਮਾਮਲੇ ਦਰਜ ਹੈ। ਉਹ ਇੱਕ ਤਾਂ ਹੈਗੇ ਆ ਕੋਈ ਚਾਰ ਸੌ ਅਠਵੰਜਾ ਆਈਪੀਸੀ ਵਗੈਰਾ ਤੇ ਇੱਕ ਇੱਕੀ ਬੀ ਦੇ ਆ, ਆਪਣੇ ਹੈਰੋਇਨ ਵਗੈਰਾ ਨਾਲ ਸੰਬੰਧਿਤ ਹੀ ਆ, NDPS ਐਕਟ ਦਾ। ਇਹ ਕੰਮ ਬਸ ਮਿਹਨਤ ਮਜ਼ਦੂਰੀ ਕਰਦਾ। ਹਾਂ, ਮਿਹਨਤ ਮਜ਼ਦੂਰੀ ਕਰਦਾ। ਹਾਂਜੀ ਹਾਂਜੀ, ਉਹਦੇ ਬਾਰੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਈ ਬੈਕਵਰਡ ਲਿੰਕ, ਫਾਰਵਰਡ ਲਿੰਕ, ਉਹ ਅਸੀਂ ਪੁਲਿਸ ਰਿਮਾਂਡ ਲਿਆ ਇਹਦਾ। ਹਾਂ, ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਟੋਟਲੀ ਚੰਗੀ ਤਰ੍ਹਾਂ।
ਜੀ, ਨਸ਼ਾ ਤਸਕਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਨਹੀਂ ਅਸੀਂ ਬਖਸ਼ਣਾ। ਜੋ ਵੀ ਇਹੋ ਜਿਹਾ ਕੰਮ ਕਰਦਾ, ਉਹ ਆਪਦਾ ਤੁਰੰਤ ਬੰਦ ਕਰ ਦੇ, ਜਾਂ ਜੇ ਕੋਈ ਪੀਣ ਦਾ ਆਦੀ ਆ, ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਪਦਾ ਭਰਤੀ ਹੋਵੇ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਜੋ ਵੀ ਨਸ਼ਾ ਵੇਚਦਾ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕੋਈ ਵੀ ਬਖਸ਼ਿਆ ਨਹੀਂ ਜਾਵੇਗਾ।
ਜੇ ਕੋਈ ਜਾਣਕਾਰੀ ਦੇਣਾ ਚਾਹੁੰਦਾ, ਉਹ ਵੀ ਤੁਹਾਡੇ ਨਾਲ ਸੰਪਰਕ ਕਰ?
ਹਾਂਜੀ, ਜਾਣਕਾਰੀ ਕੋਈ ਵੀ ਦੇਣਾ ਚਾਹੁੰਦਾ, ਉਹ ਸਾਡੇ ਨਾਲ ਸਿੱਧਾ ਸੰਪਰਕ ਜਾਂ ਬਾਈ ਫੋਨ ਜਾਂ ਦਫ਼ਤਰ ਆ ਕੇ ਚੌਵੀ ਘੰਟੇ ਜਦੋਂ ਮਰਜ਼ੀ ਮਿਲ ਸਕਦਾ, ਤੇ ਉਹਦੀ ਅਸੀਂ ਜਾਣਕਾਰੀ ਗੁਪਤ ਰੱਖੀ ਜਾਊਗੀ, ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ।